ਕਿ ਥੋੜਾ ਥੋੜਾ ਕਰ ਲੋ ਫੈਸ਼ਨ, ਬਹੁਤੇ ਤੋਂ ਮੂੰਹ ਮੋੜੋ, ਮਾਪਿਆਂ ਦੀ ਇਹ ਨੇਕ ਕਮਾਈ ਪਾਣੀ ਵਾਂਗ ਨਾ ਰੋੜੋ। ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਇੱਕ ਮੁਟਿਆਰ ਜਿਹੜੀ ਫੁਲਕਾਰੀ ਕੱਢ ਰਹੀ ਹੈ, ਟੋਕਰੀਆਂ ਬਣਾ ਰਹੀ ਹੈ ਇੱਕ ਮੁਟਿਆਰ। ਇਹ ਸਾਰੀਆਂ ਜਿਹੜੀਆਂ ਕਲਾ ਕ੍ਰਿਤੀਆਂ ਨੇ ਇੱਥੇ ਲਗਾਈਆਂ ਗਈਆਂ ਨੇ। ਤੁਸੀਂ ਇਹ ਪੁਰਾਣੇ ਵਿਰਸੇ ਨੂੰ, ਪੁਰਾਤਨ ਵਿਰਸੇ ਨੂੰ ਅੱਜ ਵੀ ਸੰਭਾਲ ਕੇ ਰੱਖਿਆ, ਜਿਉਂਦਾ ਰੱਖਿਆ। ਸੋ ਇਨਸਪੀਰੇਸ਼ਨ ਕਿੱਥੋਂ ਮਿਲੀ ਸੀ, ਕਿੱਥੋਂ ਫੁਰਨਾ ਫੁਰਿਆ ਸੀ ਕਿ ਮੈਂ ਇਸ ਪਾਸੇ ਨੂੰ ਇਹਨਾਂ ਕਲਾਕ੍ਰਿਤੀਆਂ ਦੇ ਜ਼ਰੀਏ ਇਸ ਵਿਰਸੇ ਨੂੰ ਸੰਭਾਲ ਕੇ ਰੱਖਾਂ?
ਜਿਹੜੀ ਇੱਕ ਲੜਕੀ ਹੁੰਦੀ ਹੈ ਨਾ, ਉਹਦੇ ਵਾਸਤੇ ਇੱਕ ਸਪੈਸ਼ਲ ਹੁੰਦੀ ਹੈ ਕਿ ਡੋਲ, ਗੁੱਡੀ। ਤੇ ਉਹ ਮੈਨੂੰ ਬਚਪਨ 'ਚ ਮੇਰੀ ਮਾਂ ਨੇ ਮੈਨੂੰ ਬਣਾ ਕੇ ਦੇ ਦਿੱਤੀ, ਪਰ ਜਿਹੜੀ ਮੰਮੀ ਨੇ ਬਣਾਈ ਸੀ, ਉਹ ਤਾਂ ਮੰਮੀ ਨੇ ਆਪਣੇ ਮੁਤਾਬਕ ਬਣਾਈ ਸੀ ਨਾ, ਤੇ ਉਹ ਮੇਰੇ ਮੁਤਾਬਕ ਨਹੀਂ ਸੀ। ਮੈਨੂੰ ਵਾਲ ਲੰਬੇ ਚਾਹੀਦੇ ਸੀ, ਦੁਪੱਟਾ ਛੋਟਾ ਚਾਹੀਦਾ ਸੀ, ਵੱਡਾ ਚਾਹੀਦਾ ਸੀ, ਫਰੋਕ ਚਾਹੀਦੀ ਸੀ। ਸ਼ੁਰੂ ਸ਼ੁਰੂ ਦੇ ਵਿੱਚ ਤਾਂ ਇਹ ਕੱਪੜਾ ਤੇ ਲੀਰਾਂ ਦੇ ਨਾਲ ਹੀ ਮੈਂ ਬਣਾਉਣੀਆਂ ਸ਼ੁਰੂ ਕੀਤੀਆਂ, ਤੇ ਬਾਅਦ 'ਚੋਂ ਫਿਰ ਮੇਰੀਆਂ ਜਿਹੜੀ ਐਜੂਕੇਸ਼ਨ ਹੈ, ਉਹ ਜਿਹੜੀ ਫਿਰ ਐਜੂਕੇਸ਼ਨ ਦੇ ਨਾਲ ਨਾਲ ਇਹ ਚੀਜ਼ਾਂ ਵੀ ਬਦਲਦੀਆਂ ਗਈਆਂ।
ਸੋਹਣੀ ਮਹੀਵਾਲ, ਉਹਨਾਂ ਦੀ ਇੱਕ ਬੜੀ ਪਿਆਰੀ ਔਰ ਬਾਕਮਾਲ ਜਿਹੜੀ ਕਲਾਕ੍ਰਿਤੀ ਇੱਥੇ ਲਗਾਈ ਹੋਈ ਹੈ। ਸੋ ਸਿਰਫ ਔਰ ਸਿਰਫ ਇਹ ਕਹਿ ਸਕਦੇ ਹਾਂ ਕਿ ਇਹਨਾਂ ਦੇ ਵਿੱਚ ਜਾਨ ਨਹੀਂ, ਪਰ ਬਿਲਕੁਲ ਵੇਖਣ ਨੂੰ ਹੂ ਬਹੂ ਅਸਲੀ ਵਾਂਗ ਇਹ ਲੱਗ ਰਹੀਆਂ। ਕੋਈ ਤੁਹਾਡੀ ਮਦਦ ਵੀ ਕਰਦਾ, ਫੈਮਿਲੀ ਤੁਹਾਨੂੰ ਸਪੋਰਟ ਕਰਦੀ, ਉਸ ਬਾਰੇ ਵੀ ਥੋੜਾ ਜਿਹਾ ਦੱਸੋ, ਜਾਂ ਤੁਸੀਂ ਆਪਣੇ ਤੌਰ ਤੇ ਇਕੱਲੇ ਹੀ ਇਸ ਸਾਰੀ ਚੀਜ਼ ਨੂੰ ਮੈਨੇਜ ਕਰਦੇ ਹੋ?
ਨਹੀਂ, ਮੈਂ ਤੁਹਾਨੂੰ ਦੱਸਦੀ ਹਾਂ ਜੀ, ਮੈਂ ਇਕੱਲਿਆਂ ਤਾਂ ਕੋਈ ਵੀ ਕੁਝ ਨਹੀਂ ਕਰ ਸਕਦਾ ਜਦੋਂ ਤੱਕ ਫੈਮਿਲੀ ਸਪੋਰਟ ਨਾ ਹੋਵੇ।
ਜਿਸ ਤਰ੍ਹਾਂ ਦੀ ਮੇਰੀ ਸੱਭਿਆਚਾਰਕ ਵਿਰਸੇ ਨਾਲ ਮੈਂ ਪਿਆਰ ਕਰਦਾ, ਮੈਨੂੰ ਉਸੇ ਤਰ੍ਹਾਂ ਦੀ ਕਲਚਰ ਨਾਲ, ਆਰਟ ਨਾਲ, ਸੰਗੀਤ ਨਾਲ ਪਿਆਰ ਕਰਨ ਵਾਲੀ ਮੈਨੂੰ ਪਤਨੀ ਮਿਲੀ। ਹੋਰ ਇਹਦੇ 'ਚ ਡਿਵੈਲਪਮੈਂਟ ਕਰਨੀ, ਸਲਾਹ ਕਰਕੇ ਵੀ ਇਹਨੂੰ ਹੋਰ ਇੰਪਰੂਵ ਕਿਵੇਂ ਕੀਤੀ। ਅਸੀਂ ਬਹੁਤ ਚੀਜ਼ਾਂ 'ਚ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਅਸੀਂ ਸਮੇਂ ਨਾਲ ਬਦਲਣਾ ਪੈਂਦਾ, ਕਿਉਂਕਿ ਜੇ ਸਮੇਂ ਨਾਲ ਨਹੀਂ ਅਸੀਂ ਬਦਲਦੇ ਤਾਂ ਅਸੀਂ ਤਰੱਕੀ ਨਹੀਂ ਕਰ ਸਕਦੇ ਤੇ ਨਾ ਹੀ ਇਹ ਡੋਲਸ ਤਰੱਕੀ ਕਰ ਸਕਦੀਆਂ।
ਬਹੁਤ ਜ਼ਿਆਦਾ ਬੱਚੇ ਸਿੱਖਦੇ ਨੇ। ਪੰਜਾਬੀ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਮੈਨੂੰ ਐਜ਼ ਏ ਰਿਸੋਰਸ ਪਰਸਨ ਬੁਲਾਉਂਦੇ ਨੇ। ਕਾਲਜਿਸ ਦੇ ਵਿੱਚ ਮੈਂ ਜਾਂਦੀ ਹਾਂ, ਉੱਥੇ ਉਹਨਾਂ ਨੂੰ ਗਾਈਡੈਂਸ ਦਿੰਦੀ ਹਾਂ।
ਇੱਕ ਡੋਲ ਮਿਊਜ਼ੀਅਮ ਬਣਾ ਰਹੇ ਆ, ਜਿਹਦੇ 'ਚ ਉਹ ਆਪਣੀਆਂ ਕਲੈਕਟ ਕੀਤੀਆਂ ਸਾਰੀਆਂ ਡੋਲਸ ਰੱਖਣਗੇ ਔਰ ਸਾਨੂੰ ਇਨਵਾਈਟ ਕੀਤਾ, ਕਹਿੰਦੇ ਸਾਨੂੰ ਡੋਲ ਦਿਓ ਤੇ ਅਸੀਂ ਪੇਮੈਂਟ ਕਰਾਂਗੇ। ਅਸੀਂ ਕਿਹਾ ਪੇਮੈਂਟ ਅਸੀਂ ਕਿਸੇ ਤੋਂ ਨਹੀਂ ਲੈਂਦੇ, ਤੁਸੀਂ ਬਣਾ ਰਹੇ ਹੋ, ਤੁਹਾਨੂੰ ਅਸੀਂ ਦੋ ਡੋਲ ਜਿਹੜੀਆਂ ਨੇ, ਜਿਹੜੀਆਂ ਪੰਜਾਬੀ ਵਿਰਸੇ ਨੂੰ ਡਿਪਿਕਟ ਕਰਦੀਆਂ ਹੋਣਗੀਆਂ, ਉਹ ਤੁਹਾਨੂੰ ਅਸੀਂ ਫ੍ਰੀ ਅਸੀਂ ਦੇਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਪੰਜਾਬ ਦੇ ਵਿਰਸੇ ਦੀ ਗੱਲ ਕੀਤੀ ਜਾਵੇ, ਇੱਕ ਸਮਾਂ ਸੀ ਜਦੋਂ ਪਲਾਸਟਿਕ ਔਰ ਫਾਈਬਰ ਦੇ ਗੁੱਡੇ ਗੁੱਡੀਆਂ ਨਹੀਂ ਹੁੰਦੇ ਸਨ, ਹੱਥਾਂ ਦੇ ਨਾਲ ਕੱਪੜੇ ਦੇ ਗੁੱਡੀਆਂ ਜਿਹੜੀਆਂ ਪਟੋਲੇ ਤਿਆਰ ਕੀਤੇ ਜਾਂਦੇ ਸਨ। ਪੰਜਾਬੀ ਗੀਤਾਂ ਦੀ ਗੱਲ ਕੀਤੀ ਜਾਵੇ, ਬੜਾ ਮਕਬੂਲ ਗੀਤ ਹੋਇਆ ਕਿ ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਜਾਂ ਮੌਜੂਦਾ ਸਮੇਂ ਦੇ ਵਿੱਚ ਗੱਲ ਕੀਤੀ ਜਾਵੇ, ਤੇਰੇ ਨਾਲ ਮੈਂ ਜੱਚਦੀ ਜਿਵੇਂ ਗੁੱਡੀਆਂ ਨਾਲ ਪਟੋਲੇ। ਸੋ ਅੱਜ ਤਸਵੀਰਾਂ ਦੇ ਵਿੱਚ ਤੁਹਾਨੂੰ ਵਿਖਾਵਾਂਗੇ ਅਜਿਹੀਆਂ ਹੀ ਗੁੱਡੀਆਂ ਪਟੋਲੇ, ਸਾਡੇ ਪੰਜਾਬ ਦਾ ਜਿਹੜਾ ਵਿਰਸਾ ਜੋ ਸ਼ਾਇਦ ਹੌਲੀ ਹੌਲੀ ਅਜੋਕੇ ਯੁੱਗ ਦੇ ਵਿੱਚ ਆਲੋਪ ਹੋ ਰਿਹਾ ਹੈ, ਪਰ ਇੱਕ ਬਾਕਮਾਲ ਪੇਸ਼ਕਾਰੀ ਜਿਹੜੀ ਕੀਤੀ ਹੈ ਲੋਕ ਕਲਾ ਦੀ ਖਾਸ ਵੰਨਗੀ ਦੇ ਮਾਹਰ ਡਾਕਟਰ ਦਵਿੰਦਰ ਕੌਰ ਟੱਟ, ਉਹਨਾਂ ਨੇ ਆਪਣੇ ਵੱਲੋਂ ਇਹ ਤਿਆਰ ਕੀਤੀਆਂ ਕਲਾਕ੍ਰਿਤੀਆਂ ਜਿਹੜੀਆਂ ਇੱਥੇ ਐਗਜ਼ੀਬਿਸ਼ਨ ਲੱਗੀ ਹੈ, ਕਿਉਂਕਿ 37ਵਾਂ ਇੰਟਰ ਯੂਨੀਵਰਸਿਟੀ ਜਿੱਥੇ ਨੈਸ਼ਨਲ ਯੂਥ ਫੈਸਟੀਵਲ ਚੱਲ ਰਿਹਾ, ਉਸ ਦੇ ਨਾਲ ਨਾਲ ਇਹ ਗੁੱਡੀਆਂ ਪਟੋਲੇ ਜਿਹੜੇ ਨੇ ਕਲਾਕ੍ਰਿਤੀ ਇੱਥੇ ਲਗਾਈ ਹੋਈ ਹੈ, ਐਗਜ਼ੀਬਿਸ਼ਨ ਚੱਲ ਰਹੀ ਹੈ। ਦੂਰੋਂ ਨੇੜਿਓਂ ਚੱਲ ਕੇ ਆਉਂਦੇ ਨੇ, ਚਾਹਵਾਨ ਦੇਖ ਰਹੇ ਨੇ ਔਰ ਪਸੰਦ ਕਰ ਰਹੇ ਨੇ, ਕਿਉਂਕਿ ਇੱਕ ਵੱਖਰਾ ਉਪਰਾਲਾ ਜਿਹੜਾ ਪੰਜਾਬ ਦੇ ਵਿਰਸੇ ਦੀ ਇੱਕ ਜਿਉਂਦੀ ਜਾਗਦੀ ਤਸਵੀਰ। ਬੇਸ਼ੱਕ ਅਸੀਂ ਅਜੋਕੇ ਸਮੇਂ ਦੇ ਵਿੱਚ ਹਾਂ ਔਰ ਹਰ ਇੱਕ ਜਿਹੜੀ ਚੀਜ਼ ਆ ਕੰਪਿਊਟਰਾਈਜ਼ ਹੈ, ਪਰ ਇਹ ਜਿਹੜੀਆਂ ਚੀਜ਼ਾਂ ਨੇ ਬਹੁਤ ਘੱਟ ਵੇਖਣ ਨੂੰ ਮਿਲਦੀਆਂ ਨੇ, ਕਿਉਂਕਿ ਸਾਡੇ ਵਿਰਸੇ ਦਾ ਇੱਕ ਬੇਸ਼ਕੀਮਤੀ ਅੰਗ ਨੇ। ਸੋ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਇੱਕ ਮੁਟਿਆਰ ਜਿਹੜੀ ਫੁਲਕਾਰੀ ਕੱਢ ਰਹੀ ਹੈ, ਟੋਕਰੀਆਂ ਬਣਾ ਰਹੀ ਹੈ ਇੱਕ ਮੁਟਿਆਰ। ਇਹ ਸਾਰੀਆਂ ਜਿਹੜੀਆਂ ਕਲਾ ਕ੍ਰਿਤੀਆਂ ਨੇ ਇੱਥੇ ਲਗਾਈਆਂ ਗਈਆਂ ਨੇ। ਉਧਰ ਵੇਖ ਸਕਦੇ ਹੋ ਛੱਜ ਛੱਟਦੀ ਹੋਈ ਇੱਕ ਮੁਟਿਆਰ, ਜਿਸ ਦੀ ਇਹ ਕਲਾਕ੍ਰਿਤੀ ਇੱਥੇ ਲਗਾਈ ਗਈ ਹੈ। ਸੋ ਭਗਤੀ ਦੇ ਵਿੱਚ ਜੇ ਗੱਲ ਕੀਤੀ ਜਾਵੇ, ਇਹ ਮੀਰਾ ਦਾ ਸਵਰੂਪ ਜਿਹੜਾ ਤੁਸੀਂ ਵੇਖ ਸਕਦੇ ਹੋ, ਔਰ ਦੂਸਰੇ ਪਾਸੇ ਸੋਹਣੀ ਮਹੀਵਾਲ, ਉਹਨਾਂ ਦੀ ਇੱਕ ਬੜੀ ਪਿਆਰੀ ਔਰ ਬਾਕਮਾਲ ਜਿਹੜੀ ਕਲਾਕ੍ਰਿਤੀ ਇੱਥੇ ਲਗਾਈ ਹੋਈ ਹੈ। ਸੋ ਸਿਰਫ ਔਰ ਸਿਰਫ ਇਹ ਕਹਿ ਸਕਦੇ ਹਾਂ ਕਿ ਇਹਨਾਂ ਦੇ ਵਿੱਚ ਜਾਨ ਨਹੀਂ, ਪਰ ਬਿਲਕੁਲ ਵੇਖਣ ਨੂੰ ਹੂ ਬਹੂ ਅਸਲੀ ਵਾਂਗ ਇਹ ਲੱਗ ਰਹੀਆਂ ਨੇ। ਸੋ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਪੰਜਾਬ ਦੇ ਇਸ ਵਿਰਸੇ ਨੂੰ ਇਹਨਾਂ ਕਲਾਕ੍ਰਿਤੀਆਂ ਦੇ ਵਿੱਚ ਪੇਸ਼ ਕੀਤਾ ਗਿਆ। ਸੋ ਗਿੱਧਾ ਭੰਗੜਾ ਪੰਜਾਬੀਆਂ ਦਾ ਲੋਕ ਨਾਚ ਹੈ। ਸੋ ਗਿੱਧੇ ਦੇ ਵਿੱਚ, ਗਿੱਧੇ ਦੇ ਪਹਿਰਾਵੇ ਦੇ ਵਿੱਚ ਮੁਟਿਆਰਾਂ ਇਸ ਕਲਾਕ੍ਰਿਤੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਔਰ ਕ੍ਰੈਡਿਟ ਜਾਂਦਾ ਸਾਰਾ ਡਾਕਟਰ ਦਵਿੰਦਰ ਕੌਰ ਢੱਟ, ਜਿਨ੍ਹਾਂ ਨੇ ਕਈ ਸਾਲਾਂ ਦੀ ਮਿਹਨਤ ਦੇ ਨਾਲ, ਕਿਉਂਕਿ ਹਰ ਇੱਕ ਸ਼ਖਸ ਜਿਹੜਾ ਅਜੋਕੇ ਯੁੱਗ ਦੇ ਵਿੱਚ ਬਦਲਦੇ ਦੌਰ ਦੇ ਵਿੱਚ ਬਦਲਦਾ, ਪਰ ਕੋਈ ਕੋਈ ਵਿਰਲਾ ਹੁੰਦਾ ਜੋ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖਦਾ ਹੈ, ਪਿਤਾ ਪੁਰਖੀ ਵਿਰਾਸਤ ਨੂੰ ਸੰਭਾਲ ਕੇ ਰੱਖਦਾ। ਸੋ ਉਹਨਾਂ ਦੇ ਵਿੱਚੋਂ ਨੇ ਡਾਕਟਰ ਦਵਿੰਦਰ ਕੌਰ ਢੱਟ, ਉਹਨਾਂ ਨਾਲ ਵੀ ਖਾਸ ਗੱਲਬਾਤ ਕਰਾਂਗੇ। ਸਾਡੇ ਨਾਲ ਡਾਕਟਰ ਦਵਿੰਦਰ ਕੌਰ ਢੱਟ ਜੀ ਮੌਜੂਦ ਨੇ, ਜਿਨ੍ਹਾਂ ਦੀ ਇਹ ਮਿਹਨਤ ਸਦਕਾ ਸਰੋਤਿਆਂ ਤੱਕ ਇਹ ਸਾਰੀਆਂ ਕਲਾਕ੍ਰਿਤੀਆਂ ਪਹੁੰਚੀਆਂ ਨੇ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਜਿਹੜੇ ਸਰੋਤੇ ਨੇ ਸੁਣ ਰਹੇ ਨੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਦਰਸ਼ਕਾਂ ਨੂੰ ਇਹ ਦੱਸੋ ਕਿ ਅਜੋਕੇ ਯੁੱਗ ਦੇ ਵਿੱਚ ਅਸੀਂ ਮੌਜੂਦ ਹਾਂ, ਹਰ ਇੱਕ ਸ਼ਖਸ ਜਿਹੜਾ ਸਮੇਂ ਦੇ ਨਾਲ ਨਾਲ ਬਦਲ ਰਿਹਾ ਹੈ, ਪਰ ਤੁਸੀਂ ਇਹ ਪੁਰਾਣੇ ਵਿਰਸੇ ਨੂੰ, ਪੁਰਾਤਨ ਵਿਰਸੇ ਨੂੰ ਅੱਜ ਵੀ ਸੰਭਾਲ ਕੇ ਰੱਖਿਆ, ਜਿਉਂਦਾ ਰੱਖਿਆ। ਸੋ ਇਨਸਪੀਰੇਸ਼ਨ ਕਿੱਥੋਂ ਮਿਲੀ ਸੀ, ਕਿੱਥੋਂ ਫੁਰਨਾ ਫੁਰਿਆ ਸੀ ਕਿ ਮੈਂ ਇਸ ਪਾਸੇ ਨੂੰ ਇਹਨਾਂ ਕਲਾਕ੍ਰਿਤੀਆਂ ਦੇ ਜ਼ਰੀਏ ਇਸ ਵਿਰਸੇ ਨੂੰ ਸੰਭਾਲ ਕੇ ਰੱਖਾਂ?
ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਮੈਂ ਇੱਕ ਪੰਜਾਬੀ ਪਰਿਵਾਰ ਦੇ ਵਿੱਚ ਪਲੀ, ਉੱਥੋਂ ਮੈਂ ਵੱਡੀ ਹੋਈ, ਜਿਹਦਾ ਪਿਛੋਕੜ ਬਿਲਕੁਲ ਪੇਂਡੂ ਸੀ। ਅਤੇ ਪਰ ਮੈਨੂੰ ਇਹ ਬੜੀ ਖੁਸ਼ੀ ਹੋਈ ਕਿ ਜਦੋਂ ਬੱਚੇ ਨੂੰ ਘਰ ਦਾ ਇਨਵਾਇਰਮੈਂਟ ਬੜਾ ਵਧੀਆ ਲੱਗੇ ਜਾਂ ਆਪਣੀ ਮਦਰ ਨਾਲ ਅਟੈਚਮੈਂਟ ਹੋਵੇ, ਉਹ ਆਪਣੀ ਮਦਰ ਤੋਂ ਬਾਹਰ ਨਹੀਂ ਨਿਕਲ ਸਕਦੇ, ਜਿਸ ਦੇ ਕਾਰਨ ਜਦੋਂ ਮੈਂ ਘਰ ਬੈਠੀ ਰਹਿੰਦੀ ਅਤੇ ਸਾਨੂੰ ਬਾਹਰ ਅਸੀਂ ਘੱਟ ਹੀ ਜਾਂਦੇ ਸੀ, ਹੈ ਨਾ, ਅਤੇ ਨਾ ਹੀ ਉੱਥੇ ਪਲਾਸਟਿਕ ਦੇ ਟੁਆਇਜ਼ ਉਦੋਂ ਹੁੰਦੇ ਸੀ, ਨਾ ਕੋਈ ਕੀ ਕਹਿੰਦੇ ਨੇ ਕੋਈ ਇਸ ਤਰ੍ਹਾਂ ਦੇ ਜਿਹੜੇ ਟੁਆਇਜ਼ ਜਿਹਦੇ ਨਾਲ ਕੋਈ ਨੁਕਸਾਨ ਹੁੰਦਾ ਹੋਵੇ ਜਾਂ ਕੋਈ ਟੁੱਟਦੇ ਫੁੱਟਦੇ ਹੋਣ। ਘਰ ਦੇ ਵਿੱਚ ਹੀ ਲੀਰਾਂ ਦੇ ਨਾਲ ਬਣਾ ਬਣਾ ਕੇ ਗੁੱਡੀਆਂ ਜਿਹੜੀਆਂ ਸੀ ਉਹ ਦਿੱਤੀਆਂ ਜਾਂਦੀਆਂ। ਅਤੇ ਜਿਹੜੀ ਇੱਕ ਲੜਕੀ ਹੁੰਦੀ ਹੈ ਨਾ, ਉਹਦੇ ਵਾਸਤੇ ਇੱਕ ਸਪੈਸ਼ਲ ਹੁੰਦੀ ਹੈ ਕਿ ਡੋਲ, ਗੁੱਡੀ, ਅਤੇ ਉਹ ਮੈਨੂੰ ਬਚਪਨ 'ਚ ਮੇਰੀ ਮਾਂ ਨੇ ਮੈਨੂੰ ਬਣਾ ਕੇ ਦੇ ਦਿੱਤੀ, ਪਰ ਜਿਹੜੀ ਮੰਮੀ ਨੇ ਬਣਾਈ ਸੀ ਉਹ ਤਾਂ ਮੰਮੀ ਨੇ ਆਪਣੇ ਮੁਤਾਬਕ ਬਣਾਈ ਸੀ ਨਾ, ਅਤੇ ਉਹ ਮੇਰੇ ਮੁਤਾਬਕ ਨਹੀਂ ਸੀ। ਮੈਨੂੰ ਵਾਲ ਲੰਬੇ ਚਾਹੀਦੇ ਸੀ, ਦੁਪੱਟਾ ਛੋਟਾ ਚਾਹੀਦਾ ਸੀ, ਵੱਡਾ ਚਾਹੀਦਾ ਸੀ, ਫਰੋਕ ਚਾਹੀਦੀ ਸੀ। ਉਹ ਫਿਰ ਮੈਂ ਆਪਣੇ ਅਕੋਰਡਿੰਗ ਜਿਹੜੀਆਂ ਉਹ ਕਦੀ ਛੋਟਾ ਕੱਪੜਾ ਪਾ ਲਿਆ, ਕਦੀ ਗੂੜਾ ਰੰਗ ਪਾ ਲਿਆ। ਬੱਚਿਆਂ ਨੂੰ ਲਾਲ ਰੰਗ, ਪੀਲੇ ਰੰਗ ਇਸ ਤਰ੍ਹਾਂ ਦੇ ਬਹੁਤ ਵਧੀਆ ਲੱਗਦੇ ਨੇ। ਇਸ ਤਰ੍ਹਾਂ ਦੇ ਰੰਗ ਮੈਂ ਬਣਾ ਬਣਾ ਕੇ, ਪਾ ਪਾ ਕੇ, ਇਸ ਤਰ੍ਹਾਂ ਮੈਂ ਉਹ ਗੁੱਡੀਆਂ ਦੀਆਂ ਲੀਰਾਂ ਜਿਹੜੀਆਂ ਸੂਟਾਂ ਤੋਂ ਬਚ ਜਾਣੇ, ਕੱਪੜੇ ਪੀਸ ਬਚ ਜਾਣੇ, ਮੰਮਾ ਮੈਨੂੰ ਦੇ ਦਿਓ ਇਹ, ਮੈਂ ਇਹਦੇ ਬਣਾਉਣੇ ਆ। ਉਹ ਸ਼ੁਰੂ ਸ਼ੁਰੂ ਦੇ ਵਿੱਚ ਤਾਂ ਇਹ ਕੱਪੜਾ ਅਤੇ ਲੀਰਾਂ ਦੇ ਨਾਲ ਹੀ ਮੈਂ ਬਣਾਉਣੀਆਂ ਸ਼ੁਰੂ ਕੀਤੀਆਂ, ਅਤੇ ਬਾਅਦ 'ਚੋਂ ਫਿਰ ਮੇਰੀਆਂ ਜਿਹੜੀ ਐਜੂਕੇਸ਼ਨ ਹੈ, ਉਹ ਜਿਹੜੀ ਫਿਰ ਐਜੂਕੇਸ਼ਨ ਦੇ ਨਾਲ ਨਾਲ ਇਹ ਚੀਜ਼ਾਂ ਵੀ ਬਦਲਦੀਆਂ ਗਈਆਂ।
ਮੈਮ, ਹਰ ਇੱਕ ਕਲਾਕ੍ਰਿਤੀ ਜੇ ਵੇਖੀ ਜਾਵੇ ਬੜੀ ਪਰਪੱਕ ਹੋ ਕੇ ਬਣਾਈ ਗਈ ਹੈ, ਕਿਉਂਕਿ ਜੇ ਕਲਰ ਕੰਬੀਨੇਸ਼ਨ ਦੀ ਗੱਲ ਹੋਵੇ ਜਾਂ ਕੀ ਕਾਸਟਿਊਮ ਦੇਣਾ, ਸੋ ਇਹ ਕਿੱਦਾਂ ਡਿਜ਼ਾਈਨ ਕਰਦੇ ਹੋ ਤੁਸੀਂ? ਕੋਈ ਤੁਹਾਡੀ ਮਦਦ ਵੀ ਕਰਦਾ, ਫੈਮਿਲੀ ਤੁਹਾਨੂੰ ਸਪੋਰਟ ਕਰਦੀ, ਉਸ ਬਾਰੇ ਵੀ ਥੋੜ੍ਹਾ ਜਿਹਾ ਦੱਸੋ, ਜਾਂ ਤੁਸੀਂ ਆਪਣੇ ਤੌਰ ਤੇ ਇਕੱਲੇ ਹੀ ਇਸ ਸਾਰੀ ਚੀਜ਼ ਨੂੰ ਮੈਨੇਜ ਕਰਦੇ ਹੋ?
ਨਹੀਂ, ਮੈਂ ਤੁਹਾਨੂੰ ਦੱਸਦੀ ਹਾਂ ਜੀ, ਮੈਂ ਇਕੱਲਿਆਂ ਤਾਂ ਕੋਈ ਵੀ ਕੁਛ ਨਹੀਂ ਕਰ ਸਕਦਾ ਜਦੋਂ ਤੱਕ ਫੈਮਿਲੀ ਸਪੋਰਟ ਨਾ ਹੋਵੇ, ਹੈ ਨਾ। ਫਸਟ ਆਫ ਆਲ ਮੈਂ ਆਪਣੀ ਐਜੂਕੇਸ਼ਨ ਦੱਸਣਾ ਚਾਹੂੰਗੀ ਇੱਥੇ। ਇੱਕ ਤਾਂ ਮੈਂ ਫਾਈਨ ਆਰਟਸ ਦੀ MA ਕੀਤੀ ਹੈ, ਦੂਸਰੀ MA ਮੇਰੀ ਫੋਕ ਆਰਟ ਐਂਡ ਕਲਚਰ 'ਚ ਆ, ਤੀਸਰੀ ਮੇਰੀ MEd 'ਚ ਆ, ਅਤੇ ਮੈਂ PhD ਜਿਹੜੀ ਹੈ ਉਹ ਫਾਈਨ ਆਰਟਸ ਦੇ ਵਿੱਚ ਕੀਤੀ ਹੈ। ਅਤੇ ਜਦੋਂ ਜਦੋਂ ਇਹਨਾਂ ਸਾਰਿਆਂ ਦਾ ਕੰਬੀਨੇਸ਼ਨ ਜਿਹੜਾ ਹੈ ਉਹ ਮਿਲ ਜਾਂਦਾ ਹੈ, ਉਹ ਸੋਨੇ ਦੇ ਉੱਤੇ ਸੁਹਾਗੇ ਵਾਲਾ ਕੰਮ ਕਰਦਾ ਹੈ। ਇੱਕ ਫਾਈਨ ਆਰਟਸ ਦੇ ਵਿੱਚ ਸਾਨੂੰ ਕਲਰ ਸਕੀਮਸ ਦੱਸੀਆਂ ਜਾਂਦੀਆਂ ਨੇ। ਫੋਕ ਆਰਟ ਐਂਡ ਕਲਚਰ ਦੇ ਜਿਹੜੀ ਮੈਂ ਮਾਸਟਰ ਕੀਤੀ ਹੈ, ਉਹਦੇ ਵਿੱਚ ਮੈਨੂੰ ਫੋਕ ਦੇ ਬਾਰੇ 'ਚ ਦੱਸਿਆ ਜਾਂਦਾ ਵੀ ਫੋਕ ਖੇਡਾਂ ਕੀ ਹੁੰਦੀਆਂ ਸੀ, ਫੋਕ ਕਸਟਿਊਮਸ ਕੀ ਹੁੰਦੇ ਸੀ, ਫੋਕ ਜਿਹੜੇ ਖਾਣੇ ਕੀ ਨੇ, ਇਹ ਸਾਰਾ ਕੁਛ ਮੈਂ ਉੱਥੋਂ ਸਟੱਡੀ ਕੀਤਾ। ਬਾਕੀ ਜਿਹੜਾ ਇਹ ਮੈਂ ਹੁਣ ਜਿਹੜਾ ਲੇਟੈਸਟ ਬਣਾ ਰਹੀ ਹਾਂ, ਇਹ ਮੇਰੇ ਸਰਦਾਰ ਜਸਮੇਰ ਸਿੰਘ ਟੱਕ ਜਿਹੜੇ ਮੇਰੇ ਹਸਬੈਂਡ ਨੇ, ਉਹਨਾਂ ਦਾ ਪੂਰਾ ਕੋਆਪਰੇਸ਼ਨ ਹੈ। ਅਸੀਂ ਇੱਕ ਦੂਸਰੇ ਦੀ ਸਲਾਹ ਦੇ ਨਾਲ ਅਸੀਂ ਬਣਾਉਂਦੇ ਹਾਂ। ਸਾਨੂੰ
ਮੈਮ, ਮੈਂ 2 ਮਿੰਟ ਤੁਹਾਡੇ ਕੋਲ ਆਵਾਂਗਾ, ਸਰਦਾਰ ਸਾਹਿਬ ਸਾਡੇ ਨਾਲ ਮੌਜੂਦ ਨੇ, ਜਮਸ਼ੇਦ ਟੱਟ ਜੀ। ਟੱਟ ਸਾਹਿਬ, ਕਿੱਦਾਂ ਦਾ ਲੱਗ ਰਿਹਾ ਅੱਜ ਤੁਹਾਡੇ ਜੀਵਨ ਸਾਥੀ ਨੇ ਇਹ ਜਿਹੜੇ ਕਲਾਕ੍ਰਿਤੀਆਂ ਤਿਆਰ ਕੀਤੀਆਂ ਨੇ ਔਰ ਤੁਹਾਡੇ ਸਹਿਯੋਗ ਦੇ ਨਾਲ, ਔਰ ਲੋਕ ਜਿਹੜੇ ਨੇ ਜਿੱਥੇ ਆ ਕੇ ਇਹਨਾਂ ਵੰਨਗੀਆਂ ਨੂੰ ਵੇਖ ਰਹੇ ਨੇ, ਇਹਨਾਂ ਕਲਾਕ੍ਰਿਤੀਆਂ ਨੂੰ ਵੇਖ ਰਹੇ ਨੇ ਔਰ ਐਪਰੀਸ਼ੀਏਟ ਵੀ ਕਰ ਰਹੇ ਨੇ, ਕਿੱਦਾਂ ਦਾ ਲੱਗ ਰਿਹਾ?
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਮੈਂ ਸਾਰੇ ਲੁਧਿਆਣਾ ਟਾਈਮਜ਼ ਦੇ ਜਿੰਨੇ ਵੀ ਦਰਸ਼ਕ ਨੇ, ਦੇਖ ਰਹੇ ਨੇ, ਤੁਹਾਡਾ ਧੰਨਵਾਦ ਤੁਸੀਂ ਆਏ ਹੋ। ਮੈਂ ਦੱਸਣਾ ਚਾਹੁੰਦਾ ਕਿ ਵੀ ਮੈਂ ਵਿਜੀਲੈਂਸ ਜੌਬ ਕਰਦਾ ਸੀ। ਲਗਾਤਾਰ ਸਾਡੀ ਆਰਗੇਨਾਈਜੇਸ਼ਨ ਹੈ ਸੱਭਿਆਚਾਰ ਪੰਜਾਬ, ਔਰ 30-32 ਸਾਲ ਤੋਂ ਮਿਸ ਵਰਲਡ ਪੰਜਾਬਣ ਮੁਕਾਬਲੇ ਜਿਹੜੀ ਮੈਂ ਸ਼ੁਰੂਆਤ ਕੀਤੀ ਸੀ, ਵਰਲਡ ਵਾਈਡ ਅਸੀਂ ਉਹ ਕਰਵਾ ਰਹੇ ਹਾਂ। ਤੇ ਮੈਂ ਖੁਸ਼ਕਿਸਮਤ ਹਾਂ ਵੀ ਜਿਸ ਤਰ੍ਹਾਂ ਦੀ ਮੇਰੀ ਸੱਭਿਆਚਾਰਕ ਵਿਰਸੇ ਨਾਲ ਮੈਂ ਪਿਆਰ ਕਰਦਾ, ਮੈਨੂੰ ਉਸੇ ਤਰ੍ਹਾਂ ਦੀ ਕਲਚਰ ਨਾਲ, ਆਰਟ ਨਾਲ, ਸੰਗੀਤ ਨਾਲ ਪਿਆਰ ਕਰਨ ਵਾਲੀ ਮੈਨੂੰ ਸੁਪਤਨੀ ਮਿਲੀ। ਇਹਦੇ ਕੋਲ ਪਹਿਲਾਂ ਇਹ ਗੁਣ ਸੀਗੇ ਤੇ ਜਦੋਂ ਇਹਦੇ ਗੁਣ ਦਾ ਮੈਨੂੰ ਪਤਾ ਲੱਗਿਆ ਤੇ ਇੱਕ ਵਾਰੀ ਇਹਨੇ ਇੱਕ ਡੋਲ ਬਣਾਈ ਤੇ ਜਦੋਂ ਇਹਦੇ ਬਾਰੇ ਪ੍ਰੋਫੈਸਰ ਗੁਰਭਜਨ ਗਿੱਲ ਜੀ ਔਰ ਡਾਕਟਰ ਨਿਰਮਲ ਜੋੜਾ ਜੀ ਨੂੰ ਪਤਾ ਲੱਗਿਆ, ਉਹ ਵੇਖ ਕੇ ਬੜੇ ਖੁਸ਼ ਹੋਏ। ਉਹ ਮੈਨੂੰ ਕਹਿੰਦੇ ਵੀ ਜਸਮੇਰ, ਆਪਾਂ ਭੈਣ ਜੀ ਨੂੰ ਕਹੀਏ ਵੀ ਉਹ ਇਹ ਕਰਨ, ਇਹ ਕਲਾ ਲੁਕੋ ਕੇ ਨਹੀਂ ਰੱਖੀ, ਆਪਾਂ ਇਹਨੂੰ ਵੰਡੀਏ, ਕੋਈ ਤਾਂ ਹੀ ਫਾਇਦਾ ਹੈਗਾ। ਸੋ ਫਿਰ ਇਸ ਨੇ ਅਸੀਂ ਦੋਨਾਂ ਨੇ ਸਲਾਹ ਕਰਕੇ ਡੋਲਸ ਕੁਛ ਬਣਾਈਆਂ ਤਾਂ ਬਹੁਤ ਪਸੰਦ ਕੀਤੀਆਂ। ਇਹਦੇ ਕਾਲਜ GHG Khalsa college for education, ਉੱਥੇ ਇਹ ਜੌਬ ਕਰਦੀ ਹੈ ਐਜ ਏ ਪ੍ਰੋਫੈਸਰ, ਤੇ ਉਹ ਬਹੁਤ ਪਸੰਦ ਕੀਤੀਆਂ ਸਾਨੂੰ ਬੜੀ। ਹੋਰ ਬਹੁਤ ਸਾਰੇ ਜਿਹੜੇ ਸੁਰਜੀਤ ਪਾਤਰ ਜੀ ਹੋਏ, ਉਹਨਾਂ ਨੇ ਬੜੇ ਨੇ ਕੀਤਾ ਸੀ। ਉਹਨੂੰ ਹੋਰ ਇਹਦੇ 'ਚ ਡਿਵੈਲਪਮੈਂਟ ਕਰਨੀ, ਸਲਾਹ ਕਰਕੇ ਵੀ ਇਹਨੂੰ ਹੋਰ ਇੰਪਰੂਵ ਕਿਵੇਂ ਕੀਤੀ। ਅਸੀਂ ਬਹੁਤ ਚੀਜ਼ਾਂ 'ਚ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਅਸੀਂ ਸਮੇਂ ਨਾਲ ਬਦਲਣਾ ਪੈਂਦਾ, ਕਿਉਂਕਿ ਜੇ ਸਮੇਂ ਨਾਲ ਨਹੀਂ ਅਸੀਂ ਬਦਲਦੇ ਤਾਂ ਅਸੀਂ ਤਰੱਕੀ ਨਹੀਂ ਕਰ ਸਕਦੇ ਤੇ ਨਾ ਹੀ ਇਹ ਡੋਲਸ ਤਰੱਕੀ ਕਰ ਸਕਦੀਆਂ। ਸੋ ਇਹਦੇ ਕੋਲੇ ਗੁਣ ਸੀਗਾ ਜੀ ਤੇ ਮੈਂ ਇਹਦੀ ਜਿੰਨੀ ਵੀ ਹੈਲਪ ਕਰ ਸਕਦਾ ਸੀ, ਅਸੀਂ ਦੋਨਾਂ ਨੇ ਦਿਮਾਗ ਲਾ ਕੇ ਅਸੀਂ ਪਹਿਲਾਂ ਸੀਰੀਜ਼ ਬਣਾਈ। ਸੋ ਇਹਦਾ ਜਿਹੜਾ ਹੈਗਾ ਪੰਜਾਬ ਆਰਟ ਕੌਂਸਲ ਹੈ ਚੰਡੀਗੜ੍ਹ, ਉੱਥੇ ਇਹਦੀ ਪਹਿਲੀ ਨੁਮਾਇਸ਼ ਲੱਗੀ ਤੇ ਉਹ ਸੁਰਜੀਤ ਪਾਤਰ ਜੀ ਨੇ ਉਦਘਾਟਨ ਕੀਤਾ ਔਰ ਚੰਡੀਗੜ੍ਹ 'ਚ ਹੋਣ ਕਰਕੇ ਮੀਡੀਆ ਦੀ ਵੀ ਬਹੁਤ ਵੱਡੀ ਕਵਰੇਜ ਹੋਈ, ਨਿਊਜ਼ ਪੇਪਰ ਦੇ ਵਿੱਚ ਆਇਆ ਤੇ ਲੋਕਾਂ ਨੇ ਬਹੁਤ ਸਾਡਾ ਅਸੀਂ ਬਹੁਤ ਸਾਥ ਹੋਏ। ਉਸ ਤੋਂ ਬਾਅਦ ਕਰੋਨਾ ਆ ਗਿਆ ਥੋੜ੍ਹਾ ਜਿਹਾ। ਉਸ ਤੋਂ ਬਾਅਦ ਫਿਰ ਅਸੀਂ ਸਲਾਹ ਕੀਤੀ, ਇਹਦੇ ਡੀਜੀ ਆਹਲੂਵਾਲੀਆ ਜੀ ਨੇ ਸਲਾਹ ਦਿੱਤੀ, ਇਹਦਾ ਮਨ ਸੀਗਾ ਵੀ ਕਿਉਂ ਨਾ ਅਸੀਂ ਹੁਣ ਪੰਜਾਬੀ ਵਿਰਸੇ ਤੋਂ ਇਲਾਵਾ ਹਿੰਦੁਸਤਾਨ ਦੇ ਜਿਹੜੇ ਹੋਰ ਖੇਤਰ ਹੈਗੇ ਨੇ, ਸਟੇਟਸ ਨੇ, ਉੱਥੋਂ ਦਾ ਕਲਚਰ ਵੀ, ਉੱਥੋਂ ਦੇ ਜਿਵੇਂ ਡਾਂਸਸ ਹੈਗੇ ਨੇ, ਅਸੀਂ ਉਹਨਾਂ ਨੂੰ ਅਸੀਂ ਪੇਸ਼ ਕੀਤੀ ਹੈ। ਫਿਰ ਅਸੀਂ ਉਸ ਡਾਂਸ ਸੀਰੀਜ਼ 'ਤੇ ਕੰਮ ਕਰ ਰਹੇ ਹਾਂ ਅਸੀਂ ਲਗਾਤਾਰ, ਸਾਨੂੰ ਹੋ ਗਏ 2, 1.5, 2 ਸਾਲ। ਸੋ ਅਸੀਂ ਦੋਨੇ ਸਲਾਹ ਕਰਕੇ ਤੇ ਉਹਦੇ 'ਚ ਇਹ ਸਾਰਾ ਕਲਾ ਦੀ ਮਾਹਰ ਹੈਗੀ ਹੈ, ਇਹ ਆਪਣੇ ਹੱਥਾਂ ਬਣਾਉਂਦੀ ਆ ਔਰ ਮੈਂ ਉਹਨਾਂ ਨੂੰ ਸਟੈਂਡ 'ਤੇ ਕਰਨਾ, ਇਹਨਾਂ ਨੂੰ ਨਾਮ ਦੇਣੇ, ਅਸੀਂ ਕਿਵੇਂ ਇਹਨਾਂ ਨੂੰ ਹੋਰ ਇੰਪਰੂਵ ਕਰ ਸਕਦੇ ਹੈਗੇ ਹਾਂ, ਕਿਸ ਤਰ੍ਹਾਂ ਦਾ, ਉਹ ਅਸੀਂ ਦੋਨੇ ਸਲਾਹ ਦੇ ਨਾਲ ਕਰਦੇ ਹੈਗੇ ਹਾਂ। ਸਾਡੇ ਕੋਲੇ ਬਹੁਤ ਸਾਰੇ ਬਾਹਰੋਂ ਵੀ ਫੋਨ ਆਉਂਦੇ ਨੇ, ਲੋਕ ਖਰੀਦਣਾ ਚਾਹੁੰਦੇ ਨੇ, ਪਰ ਸਾਡਾ ਮੇਨ ਮਕਸਦ ਜਿਵੇਂ ਸਾਡਾ ਮਿਸ ਵਰਲਡ ਪੰਜਾਬਣ ਮੁਕਾਬਲਾ, ਉਹਦੇ 'ਚ ਅਸੀਂ ਕੋਈ ਫੀਸ ਨਹੀਂ, ਕੋਈ ਐਂਟਰੀ, ਅਸੀਂ ਕੋਈ ਕਿਸੇ ਦਾ ਗਰੂਮਿੰਗ ਚਾਰਜ ਨਹੀਂ ਲੈਂਦੇ। ਇਸੇ ਤਰ੍ਹਾਂ ਇਹ ਸਾਡਾ ਜਿਹੜਾ ਅਸੀਂ ਵਿਰਸਾ ਹੈ, ਅਸੀਂ ਪੰਜਾਬ ਦਾ ਸੱਭਿਆਚਾਰ, ਹਿੰਦੁਸਤਾਨ ਦਾ ਸੱਭਿਆਚਾਰ ਪੇਸ਼ ਕਰ ਰਹੇ ਹਾਂ। ਇਹ ਵੀ ਅਸੀਂ ਲੋਕਾਂ ਨੂੰ, ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹਨੂੰ ਅਸੀਂ ਦਿਖਾਉਣਾ ਚਾਹੁੰਦੇ ਹਾਂ ਵੀ ਸਾਡਾ ਵਿਰਸਾ ਕੀ ਹੈ, ਸਾਡਾ ਸੱਭਿਆਚਾਰ ਕੀ ਹੈ। ਇਹਦੇ 'ਚ ਅਸੀਂ ਸਲਾਹ ਕਰਕੇ ਅਸੀਂ ਇੱਕ ਮਾਡਰਨ ਬਣਾਈ ਹੈਗੀ ਆ, ਜਿਹੜੀ ਮਾਡਲ ਬਣਾਈ ਹੈਗੀ ਆ, ਉਹਨੂੰ ਅਸੀਂ ਮਾਡਰਨ ਕੱਪੜੇ ਪਹਿਨਾਏ ਆ, ਪਰ ਉਹਦੇ ਅਸੀਂ ਹੱਥ 'ਚ ਮੋਬਾਈਲ ਦੇ ਕੇ ਤੇ ਅਸੀਂ ਉਹਦਾ ਮੈਂ ਹੈਡਿੰਗ ਉਹਦਾ ਦਿੱਤਾ, ਜਦੋਂ ਦਾ ਮੋਬਾਈਲ ਚੱਲਿਆ ਹੱਥੋਂ ਛੁੱਟ ਕੇ ਗੁੱਡੀਆਂ ਪਟੋਲੇ। ਸੋ ਮੇਨ ਇਹਦਾ ਇਹੀ ਹੈ ਵੀ ਮੋਬਾਈਲ ਜ਼ਰੂਰ ਹੈ, ਕੰਮ ਦੀ ਚੀਜ਼ ਹੈ, ਉਹ ਵੀ ਫੜਨਾ ਚਾਹੀਦਾ, ਲੇਕਿਨ ਗੁੱਡੀਆਂ ਪਟੋਲੇ ਜਿਹੜੇ ਹੁੰਦੇ ਸੀਗੇ, ਉਹਦੇ ਨਾਲ ਜਦੋਂ ਮਾਂ ਬਾਪ, ਮਾਂ ਇੱਕ ਸੀਗੀ ਗੁੱਡੀਆਂ ਬਣਾ ਕੇ ਦਿੰਦੀ ਸੀਗੀ, ਜਿਸ ਤਰ੍ਹਾਂ ਪਹਿਲਾਂ ਚਿੜੀ ਆਟੇ ਦੀ ਬਣਾਉਂਦੇ, ਮਾਂ ਬੱਚੇ ਨੂੰ ਦਿੰਦੀ ਹੈ, ਔਰ ਉਹ ਉਸ ਟਾਈਮ 'ਤੇ ਉਹ ਫਿਰ ਮਾਂ ਅਤੇ ਬੱਚੇ ਦਾ ਆਪਸ ਵਿੱਚ ਪਿਆਰ ਬਣਦਾ, ਜਿਹੜੀ ਚੀਜ਼ ਆਪ ਬਣਾਈ ਹੋਵੇ।
ਤੇ ਜਿਵੇਂ ਜਿਹੜਾ ਸੰਸਾਰ ਦੇ ਵਿੱਚ ਵਪਾਰਕ ਸਾਰੀਆਂ ਦੀਆਂ ਰੁਚੀਆਂ ਨੇ, ਤੇ ਜਦੋਂ ਪਤਾ ਲੱਗਿਆ ਬੱਚਿਆਂ ਲਈ ਤੇ ਬਹੁਤ ਸਾਰੀਆਂ ਕੰਪਨੀਆਂ ਬਾਰਬੀ ਡੋਲ ਬਣ ਗਈ। ਇਹ ਸਾਡੀ ਪੰਜਾਬੀਆਂ ਦੀ ਬਾਰਬੀ ਡੋਲ ਹੈ, ਜਿਹੜੀ ਹੈਂਡਮੇਡ ਡੋਲ ਹੈ, ਪੰਜਾਬੀਆਂ ਦੀ ਬਾਰਬੀ ਡੋਲ ਆ। ਕਿਉਂਕਿ ਤੁਸੀਂ ਕਦੇ ਐਗਜ਼ਾਮਪਲ ਕਰਕੇ ਦੇਖ ਲਓ, ਇੱਕ ਆਹ ਡੋਲ ਬੱਚੇ ਨੇ ਜਾਂ ਉਹਦੀ ਮਾਂ ਨੇ ਬਣਾਈ ਹੋਵੇ, ਇੱਕ ਪਾਸੇ ਬਾਜ਼ਾਰੋਂ ਲਿਆਂਦੀ ਹੋਵੇ, ਤੁਸੀਂ ਦੋਨੇ ਡੋਲਸ ਉਹਦੇ ਸਾਹਮਣੇ ਰੱਖ ਲਓ, ਦੋਨੇ ਗੁੱਡੀਆਂ ਸਾਹਮਣੇ ਰੱਖ ਲਓ, ਉਹਨੂੰ ਪੁੱਛੋ ਵੀ ਕੋਈ ਆਹ ਡੋਲ ਤੂੰ ਇਹਨੂੰ ਫਲਾਣੇ ਨੂੰ ਦੇ ਦੇ, ਉਹ ਬਾਰਬੀ ਡੋਲ ਦੇਗੀ। ਜਿਹੜੀ ਆਪਦੀ ਬਣਾਈ ਹੋਏਗੀ ਉਹ ਨਹੀਂ ਦੇਗੀ। ਡੋਲਸ ਬਣਾਉਣ ਨਾਲ, ਗੁੱਡੀਆਂ ਬਣਾਉਣ ਦੇ ਨਾਲ ਬੱਚੇ ਜਦੋਂ ਇਹ ਚੀਜ਼ਾਂ ਬਣਾਉਂਦੇ ਨੇ ਨਾ, ਤੇ ਉਹ ਕਿਰਤ ਕਰਨ ਦਾ ਜਿਹੜਾ ਵਾ ਉਹਨਾਂ ਦੇ ਮਨ 'ਚ ਪੇਸ਼ੈਂਸ ਜਿਹੜੀ ਆ ਉਹ ਪੈਦਾ ਹੁੰਦੀ ਹੈਗੀ ਆ। ਤੇ ਬਹੁਤ ਚੀਜ਼ਾਂ ਜਿਹੜੀਆਂ ਗ੍ਰਹਿਸਤ ਦੀਆਂ ਚੀਜ਼ਾਂ ਨੇ, ਜਿਵੇਂ ਗੁੱਡੀਆਂ ਗੁੱਡੇ, ਇਹਨਾਂ ਦਾ ਵਿਆਹ ਕਰਦੇ ਬੱਚੇ ਕਰਦੇ ਹੁੰਦੇ ਸੀਗੇ, ਤੇ ਉਹ ਸਿੱਖਦੇ ਨੇ ਵੀ ਆਉਣ ਵਾਲੇ ਸਮੇਂ 'ਚ ਅੱਗੇ ਘਰ ਜਾ ਕੇ ਸਹੁਰੇ ਅਸੀਂ ਜਿਹੜੇ ਆਪਣੇ ਰਿਸ਼ਤੇ ਨੇ ਜਠਾਣੀ ਨਾਲ, ਜੇਠ ਨਾਲ, ਦਿਓਰ ਨਾਲ, ਮਾਂ ਬਾਪ, ਸੱਸ ਸਹੁਰੇ ਨਾਲ ਕਿਵੇਂ ਨਿਭਾਉਣੇ ਨੇ, ਕਿਵੇਂ ਘਰੇਲੂ ਕੰਮ ਕਰਨੇ। ਉਹ ਗੁੱਡੀਆਂ ਪਟੋਲੇ ਇੱਕ ਵਿਰਸੇ ਦਾ ਹਾਈਲਾਈਟ ਹੈ।
ਡਾਕਟਰ ਸਾਹਿਬ, ਜਿਵੇਂ ਕਹਿੰਦੇ ਨੇ ਕਿ ਕਲਾਕਾਰ ਕਿਸੇ ਵੀ ਫੀਲਡ ਦੇ ਵਿੱਚ ਹੋਵੇ, ਜਦੋਂ ਕਦਰਦਾਨ ਉਹਦਾ ਮੁੱਲ ਪਾਉਂਦਾ, ਉਦੋਂ ਸਹੀ ਮਾਇਨੇ ਦੇ ਵਿੱਚ ਕਲਾਕਾਰ ਦੀ ਕਦਰ ਪੈਂਦੀ ਹੈ। ਸੋ ਜਦੋਂ ਲੋਕ ਇਹਨਾਂ ਚੀਜ਼ਾਂ ਨੂੰ ਵੇਖ ਕੇ ਖੁਸ਼ ਹੁੰਦੇ ਨੇ, ਤੁਹਾਨੂੰ ਕਿੰਨੀ ਕੁ ਖੁਸ਼ੀ ਆ, ਮੈਮ ਨੂੰ ਕਿੰਨੀ ਕੁ ਖੁਸ਼ੀ ਮਹਿਸੂਸ?
ਇੰਨਾ ਸਰਮਾਇਆ ਜੀ, ਸਾਡੇ ਅੱਖਾਂ 'ਚ ਹੰਝੂ ਆ ਜਾਂਦੇ ਆ। ਠੀਕ ਹੈ, ਮੈਂ ਗੀਤ ਵੀ ਲਿਖਿਆ ਹੈਗਾ ਇਹਦੀ ਇਨਵੋਲਵਮੈਂਟ ਦੇਖ ਕੇ, ਜਿਹੜਾ ਗੁੱਡੀਆਂ ਦੇ ਨਾਲ ਉਹਨਾਂ ਨੂੰ ਪਰਿਵਾਰ ਸਮਝਦੀ ਆ, ਡੋਲ ਸਮਝਦੀ ਆ। ਉਹ ਅਸੀਂ LPU ਦੇ ਵਿੱਚ ਉੱਥੇ ਇਹੀ ਇਸ ਤਰ੍ਹਾਂ ਐਗਜ਼ੀਬਿਸ਼ਨ ਲੱਗੀ, ਇੱਥੇ ਲੱਗੀ। ਬੱਚੇ ਅੱਜ ਵੀ ਸਟੂਡੈਂਟਸ ਆਏ ਆ ਰਾਮਗੜੀਆ ਕਾਲਜ ਤੋਂ, ਸਰਦਾਰ ਰਣਜੋਤ ਸਿੰਘ ਹੁਣੀ ਲੈ ਕੇ। ਉਹ ਜਦੋਂ ਬੱਚੇ ਇਹਨੂੰ ਦੇਖ ਕੇ ਖੁਸ਼ ਹੁੰਦੇ ਨੇ ਤੇ ਅਸੀਂ ਖਾਸ ਕਰਕੇ ਦਵਿੰਦਰ, ਇਹ ਉਹਨਾਂ ਦੇ ਫੇਸ ਨੂੰ ਪੜ੍ਹਦੀ ਹੈ ਕਿ ਜਦੋਂ ਉਹ ਖੁਸ਼ ਹੁੰਦੇ ਨੇ ਤੇ ਉਹ ਖੁਸ਼ੀ ਸਾਨੂੰ ਮਿਲਦੀ ਹੈ। ਮੈਂ ਇੱਕ ਹੋਰ ਐਗਜ਼ਾਮਪਲ ਦੇਵਾਂਗਾ। ਇੱਕ ਮੈਡਮ ਦਿਵਿਆਨੀ ਨੇ, ਪੂਨੇ ਚਾਰ ਸਕੂਲ ਚਲਾਉਂਦੇ ਆ, ਉਹਨਾਂ ਦੇ ਅਬਦੁਲ ਕਲਾਮ ਨੇ ਉਹਨਾਂ ਦੇ ਸਕੂਲਾਂ ਦੇ ਇਨੌਗਰੇਸ਼ਨ ਕੀਤੀ ਹੈ। ਇਹ ਇੰਡੀਅਨ ਐਕਸਪ੍ਰੈਸ ਦੇ ਵਿੱਚ ਇਹਨਾਂ ਦਾ ਇੱਕ ਮੈਟਰ ਛਪਿਆ ਦਵਿੰਦਰ ਦਾ ਵੀ ਇਹ ਪਲੇ ਨਹੀਂ, ਡੋਲਸ ਬਣਾਉਣੀ ਹੈ, ਕੋਈ ਖੇਡ ਨਹੀਂ। ਜਿਹੜਾ ਉਹ ਕਿਤੇ ਕਿਤੇ ਉਹਨਾਂ ਨੇ ਮੈਟਰ ਪੜ੍ਹਿਆ, ਉਸ ਦਿਵਿਆਨੀ ਮੈਡਮ ਨੂੰ ਇੰਨਾ ਪਾਗਲਪਨ ਹੈ ਡੋਲਸ ਕਲੈਕਟ ਕਰਨ ਦਾ, 72 ਕੰਟਰੀ 'ਚ ਵਿਜ਼ਿਟ ਕਰਕੇ ਉਹਨਾਂ ਨੇ 4000 ਤੋਂ ਵੱਧ ਡੋਲਸ ਇਕੱਠੀਆਂ ਕੀਤੀਆਂ, ਹਰ ਦੇਸ਼ ਦੀਆਂ, ਹਰ ਧਰਮ ਦੀਆਂ, ਹਰ ਫਿਰਕੇ ਦੀਆਂ, ਹਰ ਕੰਟਰੀ ਤੋਂ ਉਹਨਾਂ ਨੇ ਕਲੈਕਸ਼ਨ ਕੀਤੀ ਹੋਈ, ਇਹਨਾਂ ਨੇ ਸਕੂਲ ਦੇ ਵਿੱਚ ਰੱਖੀਆਂ ਹੋਈਆਂ ਨੇ। ਉਹਨਾਂ ਨੇ ਪੜ੍ਹ ਕੇ ਤੇ ਕਿਉਂਕਿ ਐਡਰੈਸ ਹੈ ਨਹੀਂ ਸੀਗਾ ਦਵਿੰਦਰ ਜੀ ਦਾ, ਤੇ ਉਹਨਾਂ ਨੇ ਇਹਨਾਂ ਨੂੰ ਕੰਟੈਕਟ ਕੀਤਾ, ਸਰਦਾਰ ਵੀ ਇਹ ਜੌਬ ਕਰਦੇ ਆ ਜੀ ਅਸਿਸਟੈਂਟ ਪ੍ਰੋਫੈਸਰ, ਤੇ ਉਹ ਸਾਡੇ ਘਰੇ ਉਹਨਾਂ ਦੇ ਹਸਬੈਂਡ ਜਿਹੜਾ ਇੰਡੀਆ ਔਰ ਏਸ਼ੀਆ ਫੁੱਟਬਾਲ ਫੈਡਰੇਸ਼ਨ ਆ ਉਹਦੇ ਪ੍ਰੈਜ਼ੀਡੈਂਟ ਨੇ, ਉਹ ਬਾਈ ਏਅਰ ਆਏ ਸਾਡੇ ਘਰੇ। ਉਹ ਇੰਨਾ ਦੇਖ ਕੇ ਡੋਲਸ ਨੂੰ ਖੁਸ਼ ਹੋਏ, ਉਹ ਕਹਿੰਦੇ ਮੈਂ ਜ਼ਿੰਦਗੀ 'ਚ ਇਹੋ ਜਿਹੀ ਡੋਲ ਕਦੇ ਨਹੀਂ ਦੇਖੀ। ਔਰ ਉਹਨਾਂ ਨੇ ਇਹਨੂੰ ਇੱਕ ਕਦੀ ਇਹਨੂੰ ਕਹਿੰਦੇ ਵੀ ਪੁਰਾਣੇ ਜਨਮ 'ਚ ਤੂੰ ਮੇਰੀ ਭੈਣ ਹੋਏਗੀ। ਜੱਫੀਆਂ ਪਾ ਕੇ ਦਵਿੰਦਰ ਨੂੰ ਇਹਨੂੰ ਬਹੁਤ ਪਿਆਰ ਕੀਤਾ। ਉਹਨਾਂ ਦੇ ਹੁਣ ਵੀ ਉਹਨਾਂ ਦੇ ਟੈਲੀਫੋਨ ਆਉਂਦੇ ਨੇ। ਤੇ ਉਹ ਉਹਨਾਂ ਨੇ ਉੱਥੇ ਇੱਕ ਨਾ ਪੂਨੇ 'ਚ ਉਹ ਸਕੂਲ ਦੇ ਨਾਲ ਬਹੁਤ ਵੱਡਾ ਇੱਕ ਡੋਲ ਮਿਊਜ਼ੀਅਮ ਬਣਾ ਰਹੇ ਆ, ਜਿਹਦੇ 'ਚ ਉਹ ਆਪਣੀਆਂ ਕਲੈਕਟ ਕੀਤੀਆਂ ਸਾਰੀਆਂ ਡੋਲਸ ਰੱਖਣਗੇ। ਔਰ ਸਾਨੂੰ ਇਨਵਾਈਟ ਕੀਤਾ, ਕਹਿੰਦੇ ਸਾਨੂੰ ਡੋਲ ਦਿਓ ਤੇ ਅਸੀਂ ਪੇਮੈਂਟ ਕਰਾਂਗੇ। ਅਸੀਂ ਕਿਹਾ ਪੇਮੈਂਟ ਅਸੀਂ ਕਿਸੇ ਤੋਂ ਨਹੀਂ ਲੈਂਦੇ, ਤੁਸੀਂ ਬਣਾ ਰਹੇ ਹੋ, ਤੁਹਾਨੂੰ ਅਸੀਂ ਦੋ ਡੋਲ ਜਿਹੜੀਆਂ ਨੇ, ਜਿਹੜੀਆਂ ਪੰਜਾਬੀ ਵਿਰਸੇ ਨੂੰ ਡਿਪਿਕਟ ਕਰਦੀਆਂ ਹੋਣਗੀਆਂ, ਉਹ ਤੁਹਾਨੂੰ ਅਸੀਂ ਫ੍ਰੀ ਅਸੀਂ ਦੇਵਾਂਗੇ। ਤੇ ਉਹਨਾਂ ਨੇ ਪਲੇਟ ਵੀ ਇਹਦੀ ਬਣਾ ਰੱਖੀ। ਉਹ ਕਹਿੰਦੇ ਜਿਹੜਾ ਅਸੀਂ ਡੋਲ, ਏਸ਼ੀਆ ਦਾ ਸਭ ਤੋਂ ਵੱਡਾ ਡੋਲ ਮਿਊਜ਼ੀਅਮ ਬਣਾਉਣਾ, ਉਹਦੇ ਮੇਨ ਗੇਟ ਦੇ ਉੱਪਰ ਤੁਹਾਡੀਆਂ ਡੋਲ ਹੋਣਗੀਆਂ, ਭੰਗੜੇ ਵਾਲਾ ਗੱਭਰੂ ਤੇ ਗਿੱਧੇ ਵਾਲੀ ਮੁਟਿਆਰ, ਤੇ ਤੁਹਾਡੀ ਉੱਥੇ ਪਲੇਟ ਲੱਗੀ ਹੋਊਗੀ, ਐਂਟਰੀ 'ਤੇ ਰੱਖਾਂਗੇ। ਉਹ ਕਹਿੰਦੇ ਤੁਹਾਨੂੰ ਅਸੀਂ ਬੁਲਾਵਾਂਗੇ ਵੀ ਦੋਨਾਂ ਨੂੰ ਔਰ ਤੁਹਾਡੀ ਡੋਲ ਜਿਹੜੀ ਐਗਜ਼ੀਬਿਸ਼ਨ ਵੀ ਉੱਥੇ ਲਗਾਵਾਂਗੇ।
ਮੈਮ, ਅਗਲਾ ਸਵਾਲ ਤੁਹਾਡੇ ਨਾਲ, ਜਿਵੇਂ ਗਾਇਕ ਹੁੰਦਾ ਹੈ ਕੋਈ ਜਾਂ ਗੀਤਕਾਰ ਹੁੰਦਾ ਹੈ, ਕੋਈ ਚਿੱਤਰਕਾਰ ਹੋਵੇ ਜਾਂ ਮੂਰਤੀਕਾਰ ਹੋਵੇ, ਉਹਨਾਂ ਦੀ ਕਲਾ ਨੂੰ ਵੇਖ ਕੇ ਲੋਕ ਚਾਹੁੰਦੇ ਨੇ ਕਿ ਅਸੀਂ ਵੀ ਇਹਨਾਂ ਚੀਜ਼ਾਂ ਨੂੰ ਸਿੱਖੀਏ। ਤੁਹਾਡੇ ਕੋਲ ਵੀ ਕਦੇ ਕੋਈ ਸਟੂਡੈਂਟਸ ਆਉਂਦੇ ਨੇ ਕਿ ਆ ਕੇ ਕਹਿੰਦੇ ਨੇ ਕਿ ਮੈਮ, ਸਾਨੂੰ ਵੀ ਇਹ ਚੀਜ਼ਾਂ ਜਿਹੜੀਆਂ, ਇਹ ਕਲਾਕ੍ਰਿਤੀ ਜਿਹੜੀ ਹੈ ਸਿਖਾਓ, ਅਜਿਹਾ ਕੋਈ ਵਾਕਿਆ ਹੋਵੇ?
ਮੈਂ ਤਾਂ ਇਹਨਾਂ ਬੱਚਿਆਂ ਦੇ ਉੱਤੇ, ਇਹਨਾਂ ਵਿਦਿਆਰਥੀਆਂ ਦੇ ਨਾਲ ਹੀ ਜਿਉਂਦੀ ਹਾਂ। ਮੈਨੂੰ ਇਹ ਬੱਚੇ ਜਦੋਂ ਆਣ ਕੇ ਕਹਿੰਦੇ ਨੇ ਕਿ ਮੈਮ, ਅਸੀਂ ਤਾਂ ਆਹ ਸਿੱਖਣਾ ਹੈ, ਚਾਹੇ ਮੈਂ ਰਾਤ ਦੇ 10 ਵਜੇ ਹੋਣ, ਚਾਹੇ 9 ਵਜੇ ਹੋਣ, ਚਾਹੇ ਮਾਰਨਿੰਗ ਟਾਈਮ ਹੋਵੇ, ਮੈਂ ਕਦੀ ਵੀ ਰਿਫਿਊਜ਼ ਨਹੀਂ ਕਰਿਆ, ਕਿਉਂਕਿ ਲੋਕ ਕਹਿੰਦੇ ਨੇ ਕਿ ਬੱਚੇ ਪਰੇ ਹਟਦੇ ਜਾਂਦੇ ਨੇ ਪੰਜਾਬ ਦੇ ਕਲਚਰ ਤੋਂ, ਉਹਨਾਂ ਨੂੰ ਭੁੱਲਦਾ ਜਾ ਰਿਹਾ ਪੰਜਾਬ ਦੇ ਵਿਰਸੇ ਤੋਂ। ਮੈਨੂੰ ਪਤਾ ਹੈ ਕਿ ਮੈਂ ਕਿੰਨੇ ਐਫਰਟਸ ਕਰਕੇ, ਮੈਂ ਕਦੀ ਬੱਚੇ ਨੂੰ ਝਿੜਕਿਆ ਨਹੀਂ, ਬੱਚੇ ਨੂੰ ਕਦੀ ਗੁੱਸੇ ਨਹੀਂ ਹੋਈ। ਉਹ ਆਣ ਕੇ ਮੇਰੇ ਤੋਂ ਸਿੱਖਦੇ ਨੇ, ਬਹੁਤ ਜ਼ਿਆਦਾ ਬੱਚੇ ਸਿੱਖਦੇ ਨੇ। ਪੰਜਾਬੀ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਮੈਨੂੰ ਐਜ਼ ਏ ਰਿਸੋਰਸ ਪਰਸਨ ਬੁਲਾਉਂਦੇ ਨੇ। ਕਾਲਜਿਸ ਦੇ ਵਿੱਚ ਮੈਂ ਜਾਂਦੀ ਹਾਂ, ਉੱਥੇ ਉਹਨਾਂ ਨੂੰ ਗਾਈਡੈਂਸ ਦਿੰਦੀ ਹਾਂ ਔਰ ਮੈਨੂੰ ਬਹੁਤ ਵਧੀਆ ਲੱਗਦਾ ਕਿ ਬੱਚੇ ਪੂਰੀ ਆਊਟਪੁੱਟ ਦਿੰਦੇ ਨੇ, ਪੂਰਾ ਹੀ ਉਹ ਇੰਟਰਸਟ ਲੈ ਕੇ ਆਪਣਾ ਸਾਰਾ ਕੁਝ ਬਣਾਉਂਦੇ।
ਵੈਸੇ ਕਹਿੰਦੇ ਨੇ ਮਾਵਾਂ ਨੂੰ ਸਾਰੇ ਬੱਚੇ ਪਿਆਰੇ ਹੁੰਦੇ ਨੇ, ਤੁਹਾਡੇ ਲਈ ਵੀ ਇਹ ਬੱਚਿਆਂ ਵਾਂਗ ਨੇ। ਮੈਂ ਵੈਸੇ ਇੱਕ ਗੁਸਤਾਖੀ ਕਰ ਰਿਹਾ, ਤੁਹਾਡੇ ਲਈ ਤੁਹਾਡੀ ਨਜ਼ਰ ਦੇ ਵਿੱਚ ਤੁਹਾਡਾ ਸਭ ਤੋਂ ਪਿਆਰੀ ਤੁਹਾਡੀ ਕਲਾਕ੍ਰਿਤੀ ਕਿਹੜੀ ਹੈ? ਜੇਕਰ ਮੈਂ ਇੱਕ ਪੁੱਛਾਂ ਕਿ ਇਹਨਾਂ ਸਾਰਿਆਂ ਦੇ ਵਿੱਚੋਂ ਤੁਹਾਡੇ ਬੇਹੱਦ ਦਿਲ ਦੇ ਕਰੀਬ ਕਿਹੜੀ ਕਲਾਕ੍ਰਿਤੀ ਹੈ?
ਆ ਮੇਰਾ ਹੱਥ ਹੈ, ਇਹ ਪੰਜ ਉਂਗਲਾਂ ਨੇ, ਹਨਾ? ਤੁਸੀਂ ਜਿਹੜੀ ਮਰਜ਼ੀ ਉਂਗਲ ਨੂੰ ਚੁੰਡੀ ਮਾਰੋ, ਮੈਨੂੰ ਦਰਦ ਓਨੀ ਹੋਏਗੀ। ਇਹ ਮੇਰੇ ਸਾਰੇ ਮੇਰੇ ਬੱਚੇ ਨੇ। ਮੈਂ ਇਹ ਨਹੀਂ ਕਹਿ ਸਕਦੀ ਵੀ ਆਹ ਮਾੜਾ ਹੈ, ਆਹ ਕਾਣਾ ਹੈ, ਆਹ ਸੋਹਣਾ ਆ।
ਪਰ ਇੱਕ ਬੱਚਾ ਜ਼ਿਆਦਾ ਪਿਆਰਾ ਹੁੰਦਾ ਮਾਂ-ਬਾਪ ਨੂੰ।
ਨਹੀਂ, ਉਹ ਤਾਂ ਉਹ ਗਲਤ ਫਹਿਮੀਆਂ ਨੇ, ਹਾਂ, ਮੈਂ ਆਪਣੇ ਘਰ ਦੇ ਵਿੱਚੋਂ ਸਭ ਤੋਂ ਛੋਟੀ ਸੀ, ਮੈਂ ਸਭ ਓਨੀ ਲਾਡਲੀ ਸੀ ਜਿੰਨਾ ਬਾਕੀ ਲਾਡਲੇ ਸੀ।
ਇਹ ਸਾਰੇ ਬੱਚੇ। ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ ਡਾਕਟਰ ਦਵਿੰਦਰ ਕੌਰ ਟੱਟ ਔਰ ਜਸਮੇਰ ਸਿੰਘ ਜੀ ਟੱਟ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਕਿ ਕਿਸ ਤਰ੍ਹਾਂ ਇਹ ਸਫ਼ਰ ਸ਼ੁਰੂ ਹੋਇਆ ਔਰ ਕਿਸ ਤਰ੍ਹਾਂ ਪੰਜਾਬੀ ਵਿਰਸੇ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਲਗਾਤਾਰ ਨਿਰੰਤਰ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਬੜੀ ਪਿਆਰੀ ਗੱਲ ਟੱਟ ਸਾਹਿਬ ਨੇ ਵੀ ਕਹੀ ਕਿ ਲੋਕ ਵੈਸਟਰਨ ਕਲਚਰ ਨੂੰ ਅਪਣਾ ਰਹੇ ਨੇ, ਪੱਛਮੀ ਸਭਿਅਤਾ ਦੇ ਵਿੱਚ ਜੋ ਬਾਰਬੀ ਡਾਲ ਹੈ ਉਹ ਅੱਜ ਕੱਲ੍ਹ ਹਰ ਇੱਕ ਘਰ ਦੇ ਵਿੱਚ ਵੇਖਣ ਨੂੰ ਮਿਲਦੀ ਹੈ, ਪਰ ਇਹ ਸਾਡਾ ਪੁਰਾਤਨ ਵਿਰਸਾ ਕਿਤੇ ਨਾ ਕਿਤੇ ਅਲੋਪ ਹੁੰਦਾ ਜਾ ਰਿਹਾ। ਸੋ ਕੋਸ਼ਿਸ਼ ਜਿੱਦਾਂ ਡਾਕਟਰ ਸਾਹਿਬ ਨੇ ਕੀਤੀ ਹੈ, ਡਾਕਟਰ ਦਵਿੰਦਰ ਕੌਰ ਢੱਟ ਜੀ ਨੇ ਕੀਤੀ ਹੈ, ਢੱਟ ਸਾਹਿਬ ਨੇ ਕੀਤੀ ਹੈ, ਤੁਸੀਂ ਵੀ ਕਰੋ ਕਿ ਇਸ ਵਿਰਸੇ ਨੂੰ ਆਪਾਂ ਹੋਰ ਜਾਗਰੂਕ ਕਰੀਏ, ਲੋਕਾਂ ਤੱਕ ਪਹੁੰਚਾਈਏ, ਕਿਉਂਕਿ ਇੱਕ ਸ਼ਾਇਰ ਨੇ ਬਾ ਕਮਾਲ ਸਤਰਾਂ ਲਿਖੀਆਂ ਨੇ ਕਿ ਥੋੜਾ ਥੋੜਾ ਕਰ ਲੋ ਫੈਸ਼ਨ, ਬਹੁਤੇ ਤੋਂ ਮੂੰਹ ਮੋੜੋ, ਮਾਪਿਆਂ ਦੀ ਇਹ ਨੇਕ ਕਮਾਈ ਪਾਣੀ ਵਾਂਗ ਨਾ ਰੋੜੋ। ਸਾਡੇ ਬਜ਼ੁਰਗਾਂ ਦਾ ਇਹ ਵਿਰਸਾ ਹੈ, ਪੰਜਾਬ ਦਾ ਵਿਰਸਾ ਹੈ ਔਰ ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਸ ਨੂੰ ਲੋਕਾਂ ਤੱਕ ਪਹੁੰਚਾਈਏ ਔਰ ਇਸ ਨੂੰ ਹੋਰ ਜਾਗਰੂਕ ਕਰੀਏ। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਅਮਨ ਸਿੰਘ, Ludhiana Times.